ਕੇ ਰਾਮ ਕਹੋ, ਇਹ ਸਤ ਬਚਨ ਮਹਾਰਾਜ ਇਹਦੀ ਲੋੜ ਸੀ। ਬਸ ਉਹ ਐਸਾ ਰਾਮ ਰਾਮ ਕੀਤਾ, ਅਭੇਦ ਹੋ ਗਿਆ। ਜਿਹੜਾ ਕਬੀਰ ਸਾਹਿਬ ਦੇ ਨਾਮਦੇਵ ਜੀ ਦੇ ਸਮੇਂ ਰੱਬ ਸੀ, ਅੱਜ ਵੀ ਰੱਬ ਉਹੀ ਹੈ। ਬੰਦੇ 'ਚ ਫਰਕ ਪੈ ਗਿਆ, ਬੰਦੇ 'ਚ ਫਰਕ ਪੈ ਗਿਆ। ਇਹਨੇ ਰੱਬ ਨਾਲੋਂ ਦੂਰੀ ਬਣਾ ਲਈ। ਜੇ ਥੋੜ੍ਹਾ ਜਿਹਾ ਤੁਰੇ ਉਸ ਪਾਸੇ ਨੂੰ, ਵਾਹਿਗੁਰੂ ਵਾਹਿਗੁਰੂ ਜਪੇ, ਮਹਾਰਾਜ ਤਾਂ ਅੱਜ ਵੀ ਆਉਂਦੇ, ਮਹਾਰਾਜ ਅੱਜ ਵੀ ਆਉਂਦੇ। ਹੁਣ ਰੋਜ਼ ਕਰਾਮਾਤਾਂ ਸੰਤਾਂ ਮਹਾਤਮਾ ਨਾਲ ਹੁੰਦੀਆਂ।
ਸਹੀ।
ਹਾਂ, ਲੈ ਮੈਂ ਜੇ ਹੁਣ ਮੈਂ ਇਹ ਜਿਹੜੀਆਂ ਗੱਲਾਂ ਹੁੰਦੀਆਂ, ਇਹ ਸਾਡੇ ਨਾਲ ਨਹੀਂ, ਜਿੰਨੇ ਵੀ ਭਗਤ ਨੇ ਜਾਂ ਕੋਈ ਨਾਮ ਜਪਣ ਵਾਲਾ, ਉਹਨਾਂ ਨਾਲ ਹੁੰਦੀਆਂ ਗੱਲਾਂ। ਜੇ ਉਹ ਗੱਲਾਂ ਅਸੀਂ ਸੁਣਾਉਣ ਲੱਗ ਜਾਈਏ, ਲੋਕ ਕਹਿਣਗੇ ਸਾਰੇ ਬੇਵਕੂਫ ਹੈ ਤਾਂ।
ਹਾਂਜੀ।
ਹਾਂ, ਪਰ ਹੁੰਦੀਆਂ ਗੱਲਾਂ। ਕਿ ਉਹ ਨਾਮ ਜਪ, ਤੁਸੀਂ ਨਾਮ ਜਪਣ ਲੱਗ ਜਾਓ, ਤੁਹਾਡੇ ਨਾਲ ਕਰਾਮਾਤ ਹੋਏਗੀ, ਤੁਹਾਨੂੰ ਏਦਾਂ ਲੱਗੇਗਾ ਵੀ ਰੱਬ ਨਾਲ ਹੀ ਹੈ।